ਗੱਲਬਾਤ ਨਾ ਸੁਣਨ ਨੂੰ ਤਿਆਰ ਹੈਗੇ ਆ ਤੇ ਨਾ ਅਸੀਂ ਕਰਨ ਨੂੰ ਤਿਆਰ ਹੈਗੇ ਆ, ਜਿਹਦੇ ਕਰਕੇ ਅੱਜ ਇਹਨਾਂ ਹਾਲਾਤਾਂ ਨੂੰ ਜਿਹੜਾ ਉਹ ਪੰਜਾਬ ਪਹੁੰਚਿਆ। ਜਾਣੇ ਡੈਮਾਂ ਦੀ ਰੱਖਿਆ ਦਾ ਜਿਹੜਾ ਕਾਨੂੰਨ ਹੈ, ਕੇਂਦਰ ਨੇ 2020 ਦੇ ਵਿੱਚ ਲਿਆ ਕੇ ਤੇ ਸਾਰੇ ਡੈਮਾਂ ਦਾ ਪ੍ਰਬੰਧ ਆਪਣੇ ਹੱਥ 'ਚ ਕਰ ਲਿਆ। ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਨੇ ਨਾਲ ਜਿੰਨੀਆਂ ਵਿਰੋਧੀ ਧਿਰਾਂ ਸੀਗੀਆਂ, ਸਾਰਿਆਂ ਨੇ ਸਹਿਮਤੀ ਦੇ ਨਾਲ ਇਹਦੇ ਖਿਲਾਫ ਇੱਕ ਰੈਜੂਲੇਸ਼ਨ, ਇੱਕ ਮਤਾ ਲਿਆਂਦਾ ਕਿ ਇਹ ਕਾਨੂੰਨ ਹੈ ਜਿਹੜਾ ਡੈਮ ਸੇਫਟੀ ਐਕਟ ਕਾਨੂੰਨ ਜਿਹੜਾ ਬਣਿਆ ਹੋਇਆ, ਇਹਨੂੰ ਅਸੀਂ ਰੱਦ ਕਰਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਕਿ ਜਿਹੜਾ ਇਹ ਇਹਨਾਂ ਨੇ ਸਰਕਾਰ ਨੇ ਮਤਾ ਲਿਆਂਦਾ, ਕੀ ਇਹ ਮਤਾ ਆਉਣ ਦੇ ਨਾਲ ਪੰਜਾਬ ਦੇ ਜਿਹੜੇ ਡੈਮ ਨੇ, ਕੀ ਉਹ ਪੰਜਾਬ ਕੋਲੇ ਆ ਜਾਣਗੇ? ਕੀ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਪੂਰਨ ਤੌਰ ਤੇ ਹੋ ਜਾਊਗਾ? ਇਹ ਸਮਝਣ ਦੀ ਲੋੜ ਆ। ਇੱਥੇ ਸਾਰੀਆਂ ਧਿਰਾਂ ਨੇ ਆਪਣੀ ਪਿੱਠ ਥਪਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਵੱਧ ਜ਼ੋਰ ਲੱਗਿਆ ਸਰਕਾਰ ਦਾ, ਮਾਨ ਸਾਹਿਬ ਦਾ, ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰਾਖਾ ਹਾਂ। ਦੇਖੋ, ਜੇ ਅੱਜ ਤੱਕ 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ, ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੋਸ਼ੀ ਨੇ। ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ। ਲੰਮਾ ਸਮਾਂ ਰਾਜ ਕੀਤਾ ਕਾਂਗਰਸ ਨੇ ਤੇ ਲਗਾਤਾਰ ਪੰਜਾਬ ਦੇ ਪਾਣੀ ਲੁੱਟੇ। ਪੰਜਾਬ ਦੇ ਡੈਮਾਂ ਦੇ ਖਿਲਾਫ, ਪੰਜਾਬ ਦੇ ਪਾਣੀਆਂ ਦੇ ਖਿਲਾਫ, ਪੰਜਾਬ ਦੇ ਹੈੱਡਵਰਕਸ ਦੇ ਖਿਲਾਫ ਜਿਹੜੇ ਕਾਨੂੰਨ ਬਣਾਏ ਜਾਂ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ, ਉਹ ਸਭ ਤੋਂ ਵੱਡੇ ਭਾਗੀਦਾਰ ਵਿੱਚ ਕਾਂਗਰਸੀ ਨੇ। ਪਰ ਹੁਣ ਮਾਨ ਸਰਕਾਰ ਨੇ ਇੱਕ ਆਪਦੇ ਸਿਰ ਜਿਹੜਾ ਸਿਹਰਾ ਬੰਨ੍ਹਣ ਦੇ ਲਈ ਇੱਕ ਨਵਾਂ ਸੱਪ ਕੱਢਤਾ। ਪੰਜਾਬੀਓ, ਸਾਨੂੰ ਪਤਾ ਹੋਣਾ ਚਾਹੀਦਾ ਵੀ 21 ਮਈ ਦਾ ਜਿਹੜਾ ਦਿਨ ਹੈ, 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਂਦਾ ਪਾਣੀਆਂ ਦਾ। ਜਿਹੜੀ ਪਾਣੀਆਂ ਦੀ ਵੰਡ ਹੁੰਦੀ ਹੈ, ਰਾਜਸਥਾਨ ਨੂੰ ਕਿੰਨਾ ਦੇਣਾ ਹੈ, ਹਰਿਆਣੇ ਨੂੰ ਕਿੰਨਾ ਦੇਣਾ ਹੈ, ਦਿੱਲੀ ਨੂੰ ਕਿੰਨਾ ਦੇਣਾ ਹੈ, ਜੰਮੂ ਕਸ਼ਮੀਰ ਨੂੰ ਕਿੰਨਾ ਦੇਣਾ ਤੇ ਪੰਜਾਬ ਨੂੰ ਕਿੰਨਾ ਦੇਣਾ ਹੈ। ਇਹ ਪਾਣੀਆਂ ਦੀ ਨਵੇਂ ਸਿਰੇ ਤੋਂ ਜਿਹੜੀ ਸ਼ੁਰੂਆਤ ਹੈ ਵੀ ਇਸ ਦਿਨ ਤੋਂ ਭਾਈ ਤੁਹਾਡੀ ਸ਼ੁਰੂਆਤ ਹੋ ਗਈ ਹੁਣ ਪਾਣੀਆਂ ਦੀ, ਉਹ 21 ਮਈ ਹੈ। ਅੱਜ 5 ਤਰੀਕ ਹੈ, 20 ਦਿਨ ਦੀ ਗੱਲ ਹੈ, 15 ਦਿਨ ਦੀ ਗੱਲ ਹੈ। 15 ਦਿਨ ਰੌਲਾ ਗੋਲਾ ਪੈਣਾ, 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਤੇ ਹਰਿਆਣੇ ਨੂੰ ਜਿਹੜਾ ਪਾਣੀ ਜਾਂਦਾ ਉਹ ਮਿਲਣ ਲੱਗ ਜਾਣਾ।
ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ, ਉਹਦੇ ਖਿਲਾਫ ਇਹ ਕਿਤੇ ਖੜੂਗਾ ਕਿ ਨਹੀਂ ਖੜੂਗਾ? ਇਹ ਸਵਾਲ ਆ ਜੀ। ਇਹ ਕਿਤੇ ਨਹੀਂ ਖੜਨਾ ਭਰਾਵੋ, ਇਹ ਯਾਦ ਰੱਖਿਓ। ਇਹ ਸਿਰਫ ਗੁੰਮਰਾਹ ਕੀਤਾ ਗਿਆ ਪੰਜਾਬ ਦੇ ਲੋਕਾਂ ਨੂੰ। ਇਹ ਐਕਟ, ਇਹ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ, ਇਹ ਮਤਾ ਕਿਤੇ ਨਹੀਂ ਖੜਨਾ। ਤੁਹਾਨੂੰ ਯਾਦ ਹੋਣਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮਤਾ ਲਿਆਂਦਾ ਸੀਗਾ, ਜਿਹੜਾ ਪੰਜਾਬ ਪੁਨਰਗਠਨ ਐਕਟ ਆ, ਜਿਹਦੀ ਧਾਰਾ 78, 79 ਤੇ 80, ਉਹਦੇ ਖਿਲਾਫ ਇੱਕ ਮਤਾ ਲਿਆਂਦਾ ਸੀ। ਉਹ ਮਤੇ ਦਾ ਕੀ ਬਣਿਆ? ਕੁਛ ਮਿਲਿਆ ਉਹਦੇ ਚੋਂ? ਰੁਲ ਗਿਆ। ਜਦੋਂ ਪੰਜਾਬ ਦੀ 50 ਕਿਲੋਮੀਟਰ ਦਾ ਏਰੀਆ ਪੰਜਾਬ ਦਾ ਹੱਦ ਦੇ ਨਾਲ ਨਾਲ BSF ਦੇ ਅਧੀਨ ਕੀਤਾ ਗਿਆ, ਉਹਦੇ ਖਿਲਾਫ ਵੀ ਇੱਕ ਮਤਾ ਲਿਆਂਦਾ ਗਿਆ ਸੀਗਾ। ਉਹ ਮਤੇ ਦਾ ਕੁਝ ਬਣਿਆ? ਦੂਜੀ ਗੱਲ, ਸਵਾਲ ਇਹ ਪੈਦਾ ਹੁੰਦਾ, ਇਹਨਾਂ ਨੇ ਅੱਜ ਮਤਾ ਲਿਆਂਦਾ ਡੈਮ ਸੇਫਟੀ ਐਕਟ, ਜਾਣੇ ਕਿ ਡੈਮਾਂ ਦੇ ਸੁਰੱਖਿਆ ਰੱਖਿਆ ਕਰਨ ਦਾ ਜਿਹੜਾ ਕਾਨੂੰਨ ਹੈ, ਉਹਦੇ ਖਿਲਾਫ ਮਤਾ ਲਿਆਂਦਾ। ਮੈਂ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ, ਜਿੰਨੇ ਦੂਜੇ ਤੀਜੇ ਕਾਂਗਰਸੀ ਬਾਦਲ ਰੌਲਾ ਪਾਉਣ ਵਾਲੇ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਨਾਬ, ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ, ਤੇ ਫਿਰ ਰੱਖਿਆ ਕਿਹੜੀ ਗੱਲ ਦੀ ਕਰਨੀ ਹੈ? ਨਾ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਆ, ਨਾ ਪੰਜਾਬ ਦੇ ਜਿੰਨੇ ਹੈਡਵਰਕਸ ਹੈ ਉਹਦਾ ਪ੍ਰਬੰਧ ਪੰਜਾਬ ਕੋਲੇ ਹੈ। ਇਹ ਤਾਂ ਜਦੋਂ ਪੰਜਾਬ ਪੁਨਰਗਠਨ ਐਕਟ ਲਿਆਂਦਾ ਗਿਆ ਸੀਗਾ, ਉਹਨਾਂ ਨੇ ਸਾਫ਼ ਤੌਰ ਤੇ ਜਿਹੜੀ ਧਾਰਾ ਉਹਦੀ 78, 79, 80 ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਡੈਮਾਂ ਦਾ ਪ੍ਰਬੰਧ, ਹੈਡਵਰਕਸ ਦਾ ਪ੍ਰਬੰਧ ਸੈਂਟਰ ਕੋਲੇ ਹੈ। ਸੈਂਟਰ ਤੈਅ ਕਰੂਗਾ ਕਿਹਨੂੰ ਕਿੰਨਾ ਪਾਣੀ ਦੇਣਾ, ਕਿਹਨੂੰ ਕਿੰਨਾ ਪਾਣੀ ਦੇਣਾ। ਜਦੋਂ ਆਪਣੇ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਹੀ ਨਹੀਂ, ਡੈਮਾਂ ਦਾ ਕੰਟਰੋਲ ਹੀ ਹੈ ਨਹੀਂ, ਤੇ ਰੱਖਿਆ ਕਿਹਨੇ ਕਰਨੀ ਹੈ? ਤੇ ਇਹ ਕਿਉਂ ਗੁੰਮਰਾਹ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ? ਜੇ ਇਹਨਾਂ ਨੇ ਗੱਲ ਕਰਨੀ ਸੀ ਤਾਂ ਗੱਲ ਕਰਨੀ ਸੀ ਜਾਂ ਪੰਜਾਬ ਪੁਨਰਗਠਨ ਐਕਟ ਦੇ ਉੱਤੇ ਜੀ 78, 79, 80 ਦੀ ਧਾਰਾ ਲਾਈ ਗਈ ਹੈ, ਉਹਨੂੰ ਰੱਦ ਕਰਨ ਦੀ ਗੱਲ ਕਰਨੀ ਸੀ। ਨਾਲੇ ਐ ਨਹੀਂ ਰੱਦ ਹੁੰਦੇ। ਜਦੋਂ ਆਪਾਂ ਮੰਨਦੇ ਹਾਂ ਪਾਣੀ ਦਾ ਜਿਹੜਾ ਇਹ ਸਟੇਟ ਸਬਜੈਕਟ ਹੈ, ਸਟੇਟ ਦੇ ਹਿੱਸੇ ਆਉਂਦਾ ਪਾਣੀ ਦਾ ਜਿਹੜਾ ਕਾਨੂੰਨ ਹੈ, ਪਰ ਜਦੋਂ ਸੈਂਟਰ ਤੇ ਕੋਈ ਸਟੇਟ, ਕੋਈ ਸੂਬਾ ਦੋ ਕਾਨੂੰਨ ਬਣਾ ਲਏ ਜਾਂਦੇ ਆ, ਤਾਂ ਉਹਨਾਂ ਦੇ ਵਿੱਚੋਂ ਸੰਵਿਧਾਨ ਕਹਿੰਦਾ ਵੀ ਸੈਂਟਰ ਵਾਲਾ ਹੀ ਕਾਨੂੰਨ ਜਿਹੜਾ ਉਹ ਲਾਗੂ ਹੋਊਗਾ ਤੇ ਮੰਨਿਆ ਜਾਊਗਾ। ਸੋ ਇਸ ਲਈ ਬੇਤੁਕੀਆਂ ਗੱਲਾਂ ਨੇ, ਇਹਦਾ ਕੋਈ ਅਰਥ ਨਹੀਂ ਹੈਗਾ। ਅੱਜ ਜੋ ਇਹਨਾਂ ਨੇ ਖੱਜਲ ਖੁਆਰ ਉੱਥੇ ਆਪਣਾ ਜੋ ਇਹਨਾਂ ਨੇ ਕੀਤਾ ਡਰਾਮਾ ਵੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ, ਇਹ ਡਰਾਮਾ ਬਹੁਤ ਕਰ ਰਹੇ ਆ, ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ, ਪੰਜਾਬ ਕੋਲ ਤਾਂ ਪਾਣੀ ਹੈ ਨਹੀਂ। ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ, ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ, ਗੱਲ ਮੁੱਦੇ ਤੇ ਆਓ ਕਿ ਇਹਨਾਂ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਲੋਅਰ ਰਿਪੇਰੀਅਨ ਸਟੇਟ ਹੈ, ਅੱਪਰ ਰਿਪੇਰੀਅਨ ਸਟੇਟ ਹਿਮਾਚਲ ਹੈ।
ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੁਕਿਆ, ਨਾ ਰੋਕਿਆ ਜਾ ਸਕਦਾ। ਜਿਹੜੀ ਸਟੇਟ ਦਾ, ਜਿਹੜੀ ਧਰਤੀ ਦਾ ਨੁਕਸਾਨ ਪਾਣੀ ਕਰਦਾ, ਦਰਿਆ ਕਰਦੇ ਆ, ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ। ਇਹ ਜਿਹੜਾ ਰਾਈਪੇਰੀਅਨ ਸਿਧਾਂਤ ਆ, ਦੁਨੀਆ 'ਚ ਲਾਗੂ ਹੁੰਦਾ ਹੈ। ਇਹ ਸਿਧਾਂਤ ਹੈ, ਦੁਨੀਆ ਭਰ ਦੇ ਪਾਣੀਆਂ ਦੀ ਵੰਡ ਹੋਈ ਹੈ, ਭਾਰਤ ਦੇ ਵਿੱਚ ਵੰਡ ਹੋਈ ਹੈ, ਕਾਵੇਰੀ ਨਦੀ ਦੀ ਵੰਡ ਹੋਈ ਹੈ, ਬ੍ਰਹਮਪੁੱਤਰ ਦਰਿਆ ਦੀ ਵੰਡ ਹੋਈ ਹੈ। ਜਿਹੜੀ ਸਿੰਧੂ ਜਲ ਜਿਹੜਾ ਸਮਝੌਤਾ ਹੋਇਆ ਸੀ, ਉਹ ਇਹਦੇ ਤਹਿਤ ਵੰਡਿਆ ਗਿਆ। ਗੱਲ ਇਹ ਕਰਨੀ ਚਾਹੀਦੀ ਵੀ ਸਾਡਾ ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਹੋਰ ਸੂਬਿਆਂ ਨੂੰ ਪਾਣੀ ਜਾ ਰਿਹਾ, ਉਹਦੀ ਰਾਇਲਟੀ ਦੀ ਗੱਲ ਕੀਤੀ ਗਈ? ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ, ਰਾਜਸਥਾਨ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ, ਉਹਦੇ ਪੈਸੇ ਮੰਗੇ ਗਏ, ਉਹਦੀ ਗੱਲ ਕੀਤੀ ਗਈ? ਜਾਂ ਇਹ ਗੱਲ ਕੀਤੀ ਗਈ ਵੀ ਨਹੀਂ, ਜੇ ਪਾਣੀ ਸਾਡਾ ਹੱਕ ਹੈ, ਅਸੀਂ ਕਿਉਂ ਦੇਈਏ? ਹੁਣ ਇਹਨਾਂ ਦਾ ਇੱਕ ਉਹ ਅਮਨ ਅਰੋੜਾ ਜੀ ਨੇ, ਆਪਣੇ ਮੰਤਰੀ ਸਾਹਿਬ, ਉਹ ਕਹਿ ਰਿਹਾ ਜੀ ਧੌਣ ਤੇ ਗੋਡਾ ਰੱਖ ਕੇ ਨਹੀਂ, ਪਿਆਰ ਨਾਲ ਜੋ ਮਰਜ਼ੀ ਲੈ ਲਓ। ਹੱਦ ਹੋ ਗਈ ਤੁਹਾਡੇ ਵਾਲੀ। ਇਹ ਤਾਂ ਉਹ ਗੱਲ ਹੋ ਗਈ ਵੀ ਜਦੋਂ ਕੋਈ ਬੰਦਾ ਕਹਿੰਦੇ ਚਾਰ ਮਾਰਦਾ ਚਪੇੜਾਂ, ਉਹ ਮੂਹਰੋਂ ਮਾੜਾ ਬੰਦਾ ਕੁਝ ਕਰਨ ਜੋਗਰਾ ਹੁੰਦਾ ਨਹੀਂ, ਉਹ ਕਹਿੰਦਾ ਕਿਉਂ ਕੁੱਟੀ ਜਾਂਦਾ, ਤੂੰ ਮੈਨੂੰ ਆਹੀ ਗੱਲ ਪਿਆਰ ਨਾਲ ਕਹਿ ਦਿੰਦਾ, ਮੈਂ ਤੈਨੂੰ ਪਹਿਲੇ ਹੀ ਦੇ ਦਿੰਦਾ। ਉਹ ਗੱਲ ਇਹਨਾਂ ਦੀ ਹੈ। ਉਹ ਸਾਰਾ ਸੈਂਟਰ ਦੇ ਹੱਥ ਸੈਂਟਰਲਾਈਜ਼ ਹੋ ਗਈਆਂ ਸਾਰੀਆਂ ਪਾਵਰਾਂ, ਕੇਂਦਰ ਨੇ ਸਾਰਾ ਕੁਝ ਆਪਣੇ ਹੱਥ 'ਚ ਕਰ ਲਿਆ। ਗੱਲ ਹੋ ਰਹੀ ਹੈ ਫੈਡਰਲਿਜ਼ਮ ਦੀ, ਰਾਜਾਂ ਦੇ ਵੱਧ ਅਧਿਕਾਰਾਂ ਦੀ। ਜਦੋਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ, ਰਾਜਾਂ ਤੇ ਹੱਕਾਂ ਤੇ ਡਾਕਿਆਂ ਦੀ ਗੱਲ ਹੁੰਦੀ ਹੈ, ਜਦੋਂ ਕਸ਼ਮੀਰ ਨੂੰ ਤੋੜਿਆ ਜਾਂਦਾ ਹੈ, ਕਸ਼ਮੀਰ ਨੂੰ ਦੋ ਤਿੰਨ ਥਾਈਂ ਵੰਡ ਦਿੱਤਾ ਜਾਂਦਾ ਹੈ, ਉਦੋਂ ਕੇਜਰੀਵਾਲ ਭਗਵੰਤ ਮਾਨ ਦਾ ਜਿਹੜਾ ਭਾਈ ਬੌਸ ਹੈ, ਉਹ ਜਾ ਕੇ ਸੈਂਟਰ ਦੀ ਸਰਕਾਰ ਨਾਲ ਖੜ ਜਾਂਦਾ ਹੈ ਕਿ ਤੁਸੀਂ ਸਹੀ ਫੈਸਲਾ ਕੀਤਾ। ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ, ਪਤਾ ਹੁੰਦਾ ਵੀ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਉਦੋਂ ਕੇਜਰੀਵਾਲ ਸਾਹਿਬ ਜਨਾਬ ਹਰਿਆਣੇ 'ਚ ਜਾ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ। ਜਦੋਂ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ, ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦਿੱਲੀ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਪਾਣੀ ਲਿਆ ਕੇ ਦੇਵਾਂਗੇ ਪੰਜਾਬ ਤੋਂ, ਹਿਮਾਚਲ ਤੋਂ, ਸਤਲੁਜ ਦਾ, ਦੂਜੇ ਦਰਿਆਵਾਂ ਦਾ, ਰਾਵੀ ਦਾ, ਬਿਆਸ ਦਾ। ਜਦੋਂ ਪਤਾ ਲੱਗਿਆ ਵੀ ਹਿਮਾਚਲ ਦਿੱਲੀ 'ਚੋਂ ਸਾਫ਼ ਹੋ ਗਏ, ਹਰਿਆਣੇ 'ਚੋਂ ਸਾਫ਼ ਹੋ ਗਏ, ਬਚਿਆ ਖੁਚਿਆ ਪੰਜਾਬ ਹੈ, ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ। ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ, ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਵਾਧੂ ਹਰਿਆਣੇ ਨੂੰ, ਉਹ ਕਿਹਦੇ ਕਹਿਣ ਤੇ ਛੱਡਿਆ?